ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਕੋਕਰੀ ਬੁੱਟਰ ਦੇ ਵਿੱਚ। ਇਹ ਪਿੰਡ ਆ ਜਿਹੜਾ ਮਿੱਤਰੋ ਕੋਕਰੀ ਕਲਾਂ ਪਿੰਡ ਦਾ ਗਵੰਡੀ ਪਿੰਡ ਆ, ਤੇ ਕੋਕਰੀ ਕਲਾਂ ਤੋਂ ਸਿੱਧੀ ਸੜਕ ਜਿਹੜੀ ਬੁੱਟਰ ਪਿੰਡ ਦੇ ਵਿੱਚ ਆਉਂਦੀ, ਕੋਕਰੀ ਬੁੱਟਰ ਪਿੰਡ ਦੇ ਵਿੱਚ ਆਉਂਦੀ ਆ। ਤੇ ਕੋਕਰੀ ਬੁੱਟਰ ਤੋਂ ਜਿਹੜੀ ਰਣਸੀਰ ਸੌਰੀ ਕਿਸ਼ਨਪੁਰੇ ਨੂੰ ਸੜਕ ਜਾਂਦੀ ਆ, ਉਸ ਸੜਕ ਦੇ ਉੱਤੇ ਤੁਹਾਨੂੰ ਜਦੋਂ ਥੋੜੇ ਜਿਹੇ ਤੁਸੀਂ ਕਿਲੋਮੀਟਰ ਦੀ ਦੂਰੀ ਤੇ ਅੱਧਾ ਕਿਲੋਮੀਟਰ ਦੀ ਕੀਤੀ ਨਾ ਕਿਸ਼ਨਪੁਰੇ ਵਾਲੇ ਪਾਸੇ ਨੂੰ, ਤੇ ਤੁਹਾਨੂੰ ਚਿੱਟੀ ਪੱਟੀ ਤੇ ਨੀਲੀ ਪੱਟੀ ਵਾਲਾ ਇੱਕ ਸ਼ੈੱਡ ਮਿਲੂਗਾ ਤੇ ਵੱਡੀ ਚਿੱਟੀ ਕੋਠੀ ਮਿਲੂਗੀ। ਉਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ ਇਸ ਟਾਈਮ। ਦੋ ਜਾਨਵਰ ਦਿਖਾਉਣੇ, ਇੱਕ ਤਾਂ ਤੁਹਾਨੂੰ ਕੱਟੀ ਵਿਖਾਉਣੀ ਹੈ 6 ਮਹੀਨਿਆਂ ਦੀ ਗੱਭਣ, ਚੈੱਕ ਪਾਸ ਅਸਰ, ਦੋ ਦੰਦ ਆ। ਇੱਕ ਵਿਖਾਉਣੀ ਆ ਤੁਹਾਨੂੰ ਮਿੱਤਰੋ ਮੈਂ ਪੂਰੀ ਵਜਨ ਵਾਲੀ ਵੱਡੀ ਝੋਟੀ, ਉਹ ਵੀ ਅਸਰ ਹੀ ਆ ਉਹਦੇ, ਉਹ ਹਜੇ ਮਤਲਬ ਬਣੀ ਹੋਈ ਆ ਪਰ ਚੈੱਕ 'ਚ ਨਹੀਂ ਆਉਂਦੀ। ਦੋ ਜਾਨਵਰ ਟੋਟਲ ਵਿਖਾਉਣੇ ਆ, ਚੰਗੇ ਜਿਹੜੇ ਬਰੀਡ ਵਾਲੇ ਜਾਨਵਰ ਆ। ਇਸ ਘਰ ਦੇ ਵਿੱਚ ਵੀ ਦੁੱਧ ਦਾ ਕੰਮ ਜਾਣੀ ਕਿ ਬਰੀਡ ਸੁਧਾਰ ਦਾ, ਨਸਲ ਸੁਧਾਰ ਦਾ ਕੰਮ ਕੀਤਾ ਹੋਇਆ ਭਰਾ ਹੁਣਿਆਂ ਨੇ। ਬਹੁਤ ਧੰਨਵਾਦ ਇਸ ਗੱਲ ਦੇ ਲਈ ਕਰਦਾ ਮੈਂ ਬਾਈ ਹੁਣਾਂ ਦਾ। ਪਹਿਲਾਂ ਆਪਾਂ ਜਾਣਕਾਰੀ ਲੈਂਦੇ ਆ, ਫਿਰ ਕਾਰਵਾਈ ਕਰਦੇ ਆ ਅਗਲੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਵੱਡੇ ਬਾਈ?
ਵਧੀਆ ਵੀਰੇ, ਚੜ੍ਹਦੀ ਕਲਾ।
ਸਿਹਤਾਂ, ਘਰ ਪਰਿਵਾਰ ਵੀਰੇ?
ਕਿਰਪਾ ਮਹਾਰਾਜ।
ਚਲੋ ਸ਼ੁਕਰ ਆ। ਵੱਡੇ ਬਾਈ, ਆ ਝੋਟੀ ਆ ਫਿਰ ਦੰਦੋਂ ਕਿਵੇਂ ਆ ਵੀਰੇ ਇਹ?
ਦੰਦੋਂ ਵੀਰੇ ਦੋਂਦੀ ਹੋਊਗੀ।
ਦੋਂਦੀ ਹੋਊਗੀ, ਠੀਕ ਹੈ।
ਹਾਂਜੀ,
ਉਮਰ ਕਿੰਨੀ ਹੋਊਗੀ ਬਾਈ ਇਹਦੀ?
ਬਸ 3 ਕੁ ਦੇ ਨੇੜੇ ਹੋਊਗੀ 12।
ਤਿੰਨ, ਠੀਕ ਹੈ ਬਾਈ।
ਹਾਂਜੀ,
ਤੇ ਵੀਰੇ ਇਹ ਸੀਮਨ ਕਿਹੜੇ ਦੀ ਆ ਵੱਡੇ ਬਾਈ?
ਇਹ ਸਰਕਾਰੀ ਸੀਮਨ ਦੀ ਆ ਬਾਈ ਜੀ ਇਹ।
ਸਰਕਾਰੀ ਸੀਮਨ ਦੀ ਆ। ਤੇ ਬਾਈ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ?
ਮਾਂ ਦੇ ਦੁੱਧ ਦੀ ਫੈਟ ਵੀ ਚੰਗੀ ਆ, 14 ਕੁ ਕਿਲੋ ਵਾਲੀ ਆ ਜੀ।
ਠੀਕ ਹੈ, ਇਹਦੀ ਮਾਂ 14 ਕਿਲੋ ਆ।
ਘਰ ਦੀ ਉਹ ਝੋਟੀ ਆਪਣੀ ਉਹ।
ਠੀਕ ਹੈ ਬਾਈ, ਠੀਕ ਹੈ ਵੀਰੇ।
ਹਾਂਜੀ, ਪੂਰੀ ਠੰਡੀ।
ਸਾਊ ਸੂ ਝੋਟੀ ਚੰਗੀ ਹੈ ਨਾ, ਮੈਂ ਥੋੜਾ ਜਿਹਾ ਡਰਦੀ ਜ਼ਰੂਰ ਆ।
ਹਾਂਜੀ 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 ਹਾਂਜੀ।
ਆਹ ਵੇਖ ਲਓ ਹੁਣ ਮੰਨ ਲਾ ਭਿੱਜ ਗਈ, ਹੁਣ ਕੋਈ ਪਰਵਾਹ ਨਹੀਂ ਕਰਮ ਵਾਲੀ ਨੂੰ।
ਥਣ ਵੀ ਐਂ ਵਿੱਥ ਤੇ ਆ ਪੂਰੇ ਵਧੀਆ।
ਹੂੰ ਹੂੰ ਤੇ ਬਾਈ ਫਿਰ ਇਹਦਾ ਆਪਾਂ ਰੇਟ ਕੀ ਕਰਾਂਗੇ?
ਇਹਦਾ ਰੇਟ ਫੋਨ ਤੇ ਕਰ ਲਾਂਗੇ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ
ਤੇ ਤੋਰ ਦਈਏ ਮਾੜੇ, ਕੱਢ ਦਈਏ ਬਾਹਰ ਨੂੰ ਜੀ ਇਹਨੂੰ, ਖੋਲਿਓ ਮਾੜਾ ਜਿਹਾ ਇਹਨੂੰ ਜੀ।
ਯਾਰ, ਜਿਹੜੀ ਸੁਨੀਲ ਨੂੰ ਲੈ ਸਕਿਪ ਕਰ ਲੇਗਾ
ਲੈ ਵੀ ਮਿੱਤਰੋ, ਦੋ ਦੰਦ ਆ, ਮੂੰਹੋਂ ਕਰਮਾਂ ਵਾਲੀ ਝੋਟੀ, 6 ਮਹੀਨਿਆਂ ਦੀ ਹੈਗੀ ਆ ਗੱਭਣ ਇਹ।
ਸਕਿਪ।
ਠੀਕ ਆ, ਕੋਈ ਗੱਲ ਨਹੀਂ, ਫਿਰ ਰਹਿਣ ਦੋ ਤੋਰਨ ਨੂੰ ਕੋਈ ਨਾ। ਤੇ ਮਿੱਤਰੋ 6 ਮਹੀਨਿਆਂ ਦੀ ਗੱਭਣ ਆ, ਬੰਦਾ ਹੈ ਨਹੀਂ, ਚਲਾ ਗਿਆ ਪਤਾ ਨਹੀਂ ਕਿਹੜੇ ਪਾਸੇ, ਨਹੀਂ ਤਾਂ ਤੁਹਾਨੂੰ ਤੋਰ ਕੇ ਮੈਂ ਕੱਟੀ ਵਿਖਾ ਕੇ ਜ਼ਰੂਰ ਜਾਣੀ ਸੀਗੀ, ਪਰ ਆਪਾਂ ਇਹਦਾ ਬਾਅਦ ਚ ਸ਼ਾਰਟ ਲੈ ਲਾਂਗੇ, ਕੋਈ ਗੱਲ ਨਹੀਂ, ਫਿਰ ਤੁਹਾਨੂੰ ਮੈਂ ਕਵਰ ਵਿੱਚ ਚਲਾ ਦੂੰਗਾ। ਉਹ ਗੱਲਬਾਤ ਲਈ ਬਾਈ ਦਾ ਤੁਸੀਂ ਮੈਂ ਗੱਲਬਾਤ ਵੀ ਕਰ ਲਿਓ। ਝੋਟੀ ਪੂਰੀ ਚੰਗੀ ਆ, ਬਰੀਕੀ ਬਹੁਤ ਚੰਗੀ ਆ ਝੋਟੀ ਦੇ ਵਿੱਚ, ਖੁੱਲੇ ਡੁੱਲੇ ਅੰਗਾ ਪੈਰਾਂ ਦੇ ਵਿੱਚ ਆ, ਮੰਨ ਲਓ ਸਿੰਗਾਂ ਦੀ ਬਣਾਵਟ, ਪੈਰਾਂ ਦੀ ਬਣਤਰ, ਸਾਰੀ ਝੋਟੀ ਜਿਹੜੀ ਕੁਆਲਿਟੀ ਦੇ ਪੱਖ ਤੋਂ ਪੂਰੀ ਚੰਗੀ ਆ। ਲੈ ਵੀ ਮਿੱਤਰੋ ਹੁਣ ਮੈਂ ਤੁਹਾਨੂੰ ਨਾ ਇੱਕ ਵਾਰੀ ਇਹਨੂੰ ਬਾਈ ਆ ਗਿਆ ਵਾ ਤੋਰ ਕੇ ਵੀ ਵਿਖਾਈ ਦਿੰਦਾ, ਕਿਉਂਕਿ ਕਨਫਰਮ ਹੋ ਜੂ ਸਾਰੀ ਗੱਲਬਾਤ ਬਾਈ ਦੇ ਲਈ। ਵੀਰੇ ਫੇਰ ਪਾਲੀ ਚਾਰ ਬਾਈ ਆ ਜਾ ਮਾੜਾ ਜਿਹਾ ਫੁਰਤੀ ਨਾਲ, ਤੇ ਇਹਨੂੰ ਮੈਂ ਤੋਰ ਕੇ ਵੀ ਤੁਹਾਨੂੰ ਵਿਖਾ ਦਿੰਦਾ ਮਿੱਤਰੋ ਇੱਕ ਵਾਰੀ। ਝੋਟੀ ਵੇਖੋ ਕਿਰਾਂ ਦੀ ਤੁਸੀਂ, ਬਰੀਕੀ ਬਰੂਕੀ ਝੋਟੀ ਦੇ ਵਿੱਚ ਪੂਰੀ ਚੰਗੀ ਆ।
ਹੁਣ ਇਹਨੂੰ ਤੁਰਦੀ ਆਪਾਂ ਵੇਖ ਲੈਂਦੇ ਆ, ਕਿਉਂਕਿ ਤੁਰਦੀ ਝੋਟੀ ਦਾ ਗੱਲ ਹੋਰ ਹੁੰਦੀ ਆ, ਕਿੱਲੇ ਤੇ ਖੜੀ ਪਸ਼ੂ ਦੀ ਗੱਲ ਹੋਰ ਹੁੰਦੀ ਆ, ਕਿਉਂਕਿ ਕੱਦ ਦਾ ਆਈਡੀਆ, ਵਜਨ ਦਾ ਆਈਡੀਆ ਤੋਰ ਨਾਲ ਹੁੰਦਾ ਹੁੰਦਾ, ਕਿਉਂਕਿ ਕਿੱਲੇ ਤੇ ਖੜੀ ਕਈ ਵਾਰੀ ਉੱਚੇ ਥਾਂ ਤੇ ਖੜੀ ਚੀਜ਼ ਵੱਡੀ ਲੱਗ ਜਾਂਦੀ ਹੁੰਦੀ ਆ, ਤੇ ਜਦੋਂ ਤੁਰਦਾ ਪਸ਼ੂ ਉਦੋਂ ਫਿਰ ਆਪਦਾ ਸਾਰਾ ਕੁਝ ਉਹ ਦਿਖਾ ਜਾਂਦਾ ਹੁੰਦਾ ਵੀ ਮੈਂ ਕਿੰਨੇ ਕੁ।
ਗਲੇ ਚੋਂ ਹੀ ਖੋਲ ਲਾ, ਗਲੇ ਚੋਂ ਖੋਲ ਲਾ, ਉਹ ਹੈਂਡਲ ਕੁੰਡਾ ਖੋਲ ਲਾ, ਕੋਈ ਨਾ ਫੜ ਕੇ ਤੋਰ ਦੇ ਬਸ ਹੌਲੀ ਹੌਲੀ।
ਹੁਣ ਤੁਹਾਨੂੰ ਆਈਡੀਆ ਹੋ ਜਾਊਗਾ ਵੀ ਇਹ ਕਿੰਨਾ ਇਹਦਾ ਵਜਨ ਆ, ਕਿੰਨਾ ਇਹਦਾ ਕੱਦ ਆ। ਸੋਹਣੀ ਝੋਟੀ ਆ ਵੀ, ਮਤਲਬ ਨਿੱਕਾ ਨਿੱਕਾ ਸਿੰਗ ਲੱਗਾ ਹੋਇਆ ਜਮਾਂ, ਤੇ ਜਦੋਂ ਤਿਆਰੀ ਵਿੱਚ ਆਈ ਕਰਮਾਂ ਵਾਲੀ ਬਹੁਤ ਸੋਹਣੀ ਤਿਆਰ ਹੋਊਗੀ, ਕਿਉਂਕਿ ਸਰਕਾਰੀ ਸੀਮਨ ਦੀ ਆ ਤੇ ਵਜਨ ਵਜੂਦ ਵੀ ਝੋਟੀ। ਬਾਈ 2 ਨੰਬਰ ਤੇ ਮੈਂ ਜਿਹੜੀ ਵੀਰੇ,
ਹਾਂਜੀ, ਉਹ ਪਲੂਣ ਹੀ ਆ ਵੀਰੇ, ਉਹ ਥੋੜ੍ਹਾ ਜਿਹਾ।
ਅੱਛਾ ਅਸਰ ਹੀ ਆ ਹੈ।
ਹਾਂਜੀ
ਉਹਦੀ ਉਮਰ ਕਿੰਨੀ ਹੋਊਗੀ? ਹੋਊਗੀ 4-5 ਸਾਲ ਤਾਂ ਯਾਰ।
ਹਾਂਜੀ, 4.5 ਸਾਲ ਤਾਂ ਹੋਊਗੀ ਘੱਟੋ ਘੱਟ।
ਠੀਕ ਆ ਬਾਈ। ਤੇ ਬਾਈ ਫਿਰ ਉਹ ਬਣੀ ਬੁਣੀ
ਕੁਦਰਤੀ ਬਸ ਉਹ ਗੇੜਾ ਜਿਹਾ ਖਾ ਗਈ 2 ਦਿਨ ਬਾਅਦ।
ਠੀਕ, 2-3 ਵਾਰੀ ਫੇਰ ਖਾ ਗਈ ਹੈ। ਹੁਣ ਬਣੀ ਹੋਈ ਹੈ ਬਾਈ ਕਿ ਨਹੀਂ ਹੈ?
ਹਾਂਜੀ ਹਾਂਜੀ। ਨਹੀਂ ਹੁਣ ਨਹੀਂ, ਹੁਣ ਵੈਸੇ ਉਹਦਾ ਕਰਾ ਲਿਆ ਟਰੀਟਮੈਂਟ।
ਠੀਕ ਹੈ, ਇਲਾਜ ਚੱਲੀ ਜਾਂਦਾ ਹੈ ਜੀ।
ਹਾਂ, ਉਹਦਾ ਕੁਛ ਯਾਨੀ ਕਿ ਚੰਗੀ ਨਸਲ ਆ, ਪੂਰਾ ਸਿਰਾ।
ਠੀਕ ਹੈ ਬਾਈ। ਤੇ
ਕੋਈ ਬੰਦਾ ਘਰੇ ਰੱਖਣ ਵਾਲਾ ਹੋਵੇ ਉਹ ਫੋਨ ਕਰੇ, ਕਿਉਂਕਿ ਆਪਾਂ ਵੱਢਣ ਕੱਟਣ ਵਾਲੇ ਨੂੰ ਨਹੀਂ ਦੇਣੀ।
ਠੀਕ ਹੈ, ਠੀਕ ਹੈ,
ਇਸੇ ਕਰਕੇ ਮੈਂ ਉਹੀ ਤੱਕ ਵੇਚਣੀ ਉਹ ਸੁੱਖ ਨਾਲ।
ਠੀਕ ਹੈ ਬਾਈ, ਠੀਕ।
ਆਹ ਦੇਖੋ, ਛੋਟੀ ਝੋਟੀ ਆਪਣੀ ਤਿਆਰ ਹੋ ਗਈ ਆ।
ਹਾਂ, ਝੋਲੀ ਬਹੁਤ ਚੰਗੀ ਹੈ ਨਾ।
ਹਾਂਜੀ ਹਾਂਜੀ।
ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ ਪਰਲੀ?
ਉਹਦੀ ਮਾਂ ਥੱਲੇ ਸੀਗਾ 16-17 ਕਿਲੋ।
ਠੀਕ ਹੈ, ਉਹ ਵੀ ਸਰਕਾਰੀ ਸੀਮਨ ਦੀ ਹੈ।
ਹਾਂਜੀ।
ਠੀਕ ਹੈ ਬਾਈ, ਠੀਕ ਹੈ। ਤੇ ਉਹਦਾ ਰੇਟ ਬਾਈ ਅੱਜ ਦਾ ਕੀ ਹੋਊਗਾ ਫਿਰ?
ਉਹਦਾ ਰੇਟ ਵੀਰੇ ਬਸ ਲੈਣ ਦੇਣ ਵਾਲਾ ਹੀ ਦੱਸ ਦਿੰਨੇ ਆ।
ਹਾਂਜੀ
ਕੋਈ ਜੇ ਬਾਹਲੀ ਕੋਈ ਗੁੰਜਾਇਸ਼ ਬਾਈ ਕੋਈ ਚਾਹੁੰਦਾ ਹੋਊ ਫੋਨ ਨਾ ਕਰੇ।
ਹਾਂਜੀ ਹਾਂਜੀ, ਠੀਕ ਹੈ ਜੀ,
76,000 ਰੇਟ ਆ, ਉਹਦੇ ਵਿੱਚ ਬਸ ਮਾਨਤਾ ਨਹੀਂ ਹੋਊਗਾ।
ਠੀਕ ਹੈ ਬਾਈ। ਲੈ ਮਿੱਤਰੋ, ਕਿਉਂਕਿ ਵਜਨ ਵੀ ਝੋਟੀ ਦੇ ਵਿੱਚ ਬਹੁਤ ਆ, ਕੱਦ ਵੀ ਬਹੁਤ ਆ।
ਹਾਂ
ਜਿਵੇਂ ਮੰਨ ਲਓ ਤੁਸੀਂ ਇਹ ਸੋਚ ਲਓ ਵੀ ਝੋਟਾ ਇੱਕ ਪਾਸੇ ਖਿਲਾਰ ਲਿਓ ਤੇ ਇੱਕ ਪਾਸੇ ਝੋਟੀ ਨੂੰ ਦਰਸ਼ਨ ਕਰ ਲਿਓ, ਉਹ ਚੀਜ਼ ਨੂੰ ਤੁਹਾਨੂੰ ਕਹਿੰਦਾ ਮੈਂ ਕੰਪੀਟੀਸ਼ਨ ਦੱਸ ਦਿੰਦਾ, ਕਿਉਂਕਿ ਇਹ 2-3 ਵਾਰੀ ਮਤਲਬ ਫੇਰ ਖਾ ਗਈ, ਇਨਫੈਕਸ਼ਨ ਥੋੜੀ ਜਿਹੀ ਆ ਗਈ ਸੀ, ਉਸ ਤੋਂ ਬਾਅਦ ਇਹਦਾ ਟਰੀਟਮੈਂਟ ਹੋ ਗਿਆ ਵਾ, ਹੁਣ ਓਕੇ ਆ ਜਾਵਾਂ, ਕਿਉਂਕਿ ਹੁਣ 100% ਡਾਕਟਰ ਵੱਲੋਂ ਗਾਰੰਟੀ ਦਿੱਤੀ ਗਈ ਆ ਵੀ ਇਹ ਗੱਭਣ ਹੋਊਗੀ। ਕਿਉਂਕਿ ਕਈ ਵਾਰੀ ਕਾਰਨ ਹੁੰਦਾ ਆਪਾਂ ਜਿਵੇਂ ਚਾਰ ਵਗੈਰਾ ਪਾ ਦਿੰਨੇ ਆ ਪਸ਼ੂ ਨੂੰ, ਉਹ ਚਾਰ ਦੇ ਨਾਲ ਪਸ਼ੂ ਚਰਬੀ ਵੱਧ ਬਣਾ ਜਾਂਦਾ ਤੇ ਚਰਬੀ ਦੇ ਕਾਰਨ ਫਿਰ ਉਹ ਵਜਨ ਆ ਜਿਹੜਾ ਉਹ ਆਪਦਾ ਅਧੂਰਾ ਕਰ ਜਾਂਦਾ, ਉਸ ਦੇ ਕਾਰਨ ਫਿਰ।
ਆਹੋ। ਹੂੰ ਹੂੰ ਹੂੰ।
ਹਾਂਜੀ, ਤੋਰ ਦਿੰਨੇ ਆ ਜੀ, ਤੋਰ ਦੇ ਵੀਰੇ ਇਹਨੂੰ। ਤੇ ਇਹਦਾ ਕੱਦ ਕੁੱਦ ਬਹੁਤ ਆ, ਮੈਂ ਮੰਨ ਲਓ ਜਦੋਂ ਟਿਕਾਣੇ ਤੇ ਬਈ ਹੋਈ ਗੱਲਾਂ ਕਰਾ ਦੂਗੀ ਮੈਂ।
ਮੈਂ ਕਿਹਾ ਬਾਹਲੀ ਵਧੀਆ ਝੋਟੀ ਆ ਸਿਰਾ ਹੀ।
ਦੁੱਧ ਵੀ ਝੋਟੀ ਚੰਗਾ ਦਊਗੀ, ਕਿਉਂਕਿ ਜਿਵੇਂ ਹੋਣ ਹੀ ਕਰਮਾਂ ਵਾਲੀ ਪੂਰੀ ਝੋਲੀ ਜਿਵੇਂ ਚਾਰਾਂ ਪੰਜਾਂ ਨੂੰ।
ਆਪਾਂ ਨੂੰ ਕੋਈ ਐਂ ਨਹੀਂ ਹੈਗਾ ਯਾਰ ਵੀ ਮੱਲੋ ਮਜ਼ਦੂਰੀ ਆਪਾਂ ਵੇਚਣੀ ਹੋਈ ਆ। ਉਹ ਤਾਂ ਐਂ ਆ ਵੀ ਚੱਲ ਹੁਣ ਮੈਨੂੰ ਸੀ ਵੀ ਆਹ ਵੀਡੀਓ ਆਪਾਂ ਪਾਉਣੀ ਆ, ਕੋਈ ਹੋਊਗਾ ਘਰੇ।
ਹਾਂਜੀ, ਵੀ ਚਲੋ ਜੇ ਵੇਖੀ ਠੀਕ ਹੈ, ਨਹੀਂ ਤਾਂ ਹਾਂ ਠੀਕ ਹੈ ਜੀ।
ਹਾਂ ਹਾਂ,
ਨਹੀਂ ਮਿੱਤਰੋ, ਕੋਈ ਬਾਈ ਹੋਣਾ ਦਾ ਬਾਕੀ ਦੂਜੇ ਕੰਮ ਵਾਲੇ ਭਰਾ ਫੋਨ ਨਾ ਲਾਇਆ ਜੇ, ਇਹ ਗੱਲ ਨੋਟ ਰੱਖਿਆ ਜੇ, ਉਹ ਤੁਹਾਨੂੰ ਨਹੀਂ ਮਿਲਣੀ ਮਿੱਤਰੋ, ਇਹ ਗੱਲ ਪਹਿਲਾਂ ਕਹਿ ਦਿੰਦਾ, ਕਿਉਂਕਿ ਉਸ ਕੰਮ ਦੇ ਵਿੱਚ ਦੇਣ ਵਾਲੀ ਚੀਜ਼ ਨਹੀਂ ਗੀ। ਇਹਦੇ ਰਿਕਾਰਡ ਬਹੁਤ ਜ਼ਬਰਦਸਤ ਆ, ਵੱਡੀ ਪੂਰੀ ਢਾਂਚੇ ਦੀ ਮੈਂ ਆ, ਕੋਈ ਛੋਟੀ ਸਮਝ ਕੇ ਵੀ ਨਾ ਆ ਜਾ ਜੇ।
ਇਹਦਾ ਵੀ ਦੱਸ ਹੀ ਦਿੰਦਾ, ਇਹਦਾ ਰੇਟ ਵੀ ਕਰ ਹੀ ਦਿੰਨੇ ਆ। ਚੱਲ ਜਿਹਨੂੰ ਚੰਗਾ ਲੱਗੂ ਫੋਨ ਕਰ ਲੂ, ਨਹੀਂ ਐਵੇਂ ਅਗਲਾ ਵੀ ਡਿਸਟਰਬ ਹੋਊ, ਮੈਂ ਵੀ ਡਿਸਟਰਬ ਹੋਊਂਗਾ।
ਹਾਂਜੀ, ਦੱਸ ਦਈਏ। ਹਾਂਜੀ ਫਿਰ, ਹਾਂਜੀ ਹਾਂ, ਇਹੀ ਗੱਲ ਮੈਂ ਦੱਸ ਦਿਓ ਇਹਦਾ ਵੀ ਜੀ, ਬੰਨ ਦਿਓ ਵੀਰੇ, ਕੋਈ ਨਾ ਜਾਣ ਦਿਓ।
ਠੀਕ ਆ। ਇਹਦਾ ਇਹ 4 ਮਹੀਨੇ ਇਹਦੇ ਰਹਿ ਗਏ ਆ, ਪੂਰੀ ਠੰਡੀ ਸੀਲ ਆ।
ਹਾਂਜੀ ਠੀਕ ਹੈ ਜੀ।
ਇਹਦਾ ਰੇਟ 95,000 ਆ।
95,000 ਰੁਪਇਆ ਰੇਟ ਆ, ਮਾਨਤਾ ਨਹੀਂ ਇਹਦੇ ਵਿੱਚੋਂ ਕੋਈ ਜੀ?
ਹਾਂ ਹਾਂ, ਬਸ ਇਹਦਾ ਮਾਨਤਾ ਨਹੀਂ ਇਹਦਾ ਕਰਾਂਗੇ, ਬਸ ਆਪਾਂ ਉੱਥੇ ਕੀ ਰੱਖਿਆ ਜਿੱਥੇ ਆਪਣਾ ਮਨ ਆ ਤੇ ਵੀ
ਠੀਕ ਹੈ ਬਾਈ। ਲੈ ਮਿੱਤਰੋ ਜਿਹੜੀ, ਠੀਕ ਹੈ ਜੀ, ਲੈ ਮਿੱਤਰੋ, ਆਹ ਝੋਟੀ ਦਾ ਵੀ ਰੇਟ ਕਰਤਾ 95,000 ਰੁਪਏ, ਇਸ ਕੱਟੀ ਦਾ ਰੇਟ ਆ 76,000 ਰੁਪਏ, ਦੂਜੀ ਵੱਡੀ ਝੋਟੀ ਦਾ ਰੇਟ ਆ। ਦੋ ਜਾਨਵਰ ਸੀ ਬਾਈਆਂ ਹੁਣਾਂ ਦੇ ਕੋਲੇ, ਦੋਵਾਂ ਜਾਨਵਰਾਂ ਨੂੰ ਖਰੀਦਣ ਦੇ ਲਈ ਤੁਹਾਨੂੰ ਆਉਣਾ ਪੈਣਾ ਪਿੰਡ ਕੋਕਰੀ ਬੁੱਟਰ ਦੇ ਵਿੱਚ। ਬਾਈ, ਨੰਬਰ ਦੇ ਦਈਏ ਇੱਕ ਵਾਰੀ।
ਹਾਂਜੀ।
ਹਾਂਜੀ।
99156।
99156।
52।
ਹਾਂਜੀ।
338।
52338, 99156 52338। ਇਸ ਨੰਬਰ ਤੇ ਤੁਸੀਂ ਕਰ ਲੈਣੀ ਆ ਬਾਈ ਹੁਣਿਆਂ ਨਾਲ ਗੱਲ ਤੇ ਬਾਤ। ਦੋ ਜਾਨਵਰ ਸੀ, ਦੋਵਾਂ ਜਾਨਵਰਾਂ ਦੀ ਡਿਟੇਲ ਲੈ ਤੇ ਅਗਲੀ ਕਾਰਵਾਈ ਤੁਹਾਡੇ ਹੱਥ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।